ਲਾਈਨ 'ਚ ਨਾ ਇੱਧਰ ਹੀ ਸਾਡੀ ਰੇਹੜੀ ਆ ਗਈ, ਉਹਦੇ ਕਰਕੇ ਮੇਰੇ ਤੋਂ ਕੱਟ ਵੱਜਿਆ, ਉਹਦੇ ਕਰਕੇ ਕੱਟ ਮਾਰਨਾ ਪੈ ਗਿਆ, ਨਹੀਂ ਰੇਹੜੀ 'ਚ ਵੱਜਦਾ।
ਉੱਚੀ। ਅੱਛਾ, ਠੀਕ ਹੈ, ਠੀਕ ਹੈ,
ਉਹਦੇ ਕਰਕੇ ਨਹੀਂ ਕੋਈ ਜਾਨੀ ਨੁਕਸਾਨ ਹੁੰਦਾ, ਤਾਂ ਕਰਕੇ ਬਸ ਘੁੰਮ ਗਈ ਗੱਡੀ। ਸਪੀਡ ਇੱਕ ਸੌ ਵੀਹ ਤੀਹ 'ਤੇ ਹੈਗੀ ਸੀ, ਮੈਂ
ਠੀਕ ਹੈ ਵੀਰੇ। ਇੱਕ ਸੌ ਵੀਹ ਦੀ
ਹਾਂਜੀ, ਝੂਠ ਨਹੀਂ ਬੋਲਦਾ ਹੈਗਾ ਮੈਂ, ਇੱਕ ਸੌ ਵੀਹ ਤੀਹ 'ਤੇ ਹੈਗੀ ਸੀ ਮੇਰੇ ਤੋਂ।
ਗੱਡੀ ਕਾਕਾ ਪਤਾ ਕੀ ਹੈ।
ਸੱਟਾਂ ਕਿੰਨੇ ਕੁ ਵੱਜੀਆਂ ਤੁਹਾਡੇ?
ਸੱਟਾਂ ਵੀਰੇ ਕੰਚ ਕੁੰਚ ਵੱਜਿਆ ਆਹ ਸੀ ਉਰੇ ਇੱਕ ਅੱਖ।
ਮੇਰਾ ਨਾਮ ਧਰਮਜੀਤ ਸਿੰਘ ਹੈ, ਪਿੰਡ ਕੈਦੂਪੁਰ ਹੈ ਜੀ।
ਠੀਕ ਹੈ ਜੀ, ਠੀਕ ਹੈ,
ਮੇਰਾ ਭਤੀਜਾ ਲੱਗਦਾ ਜੀ ਇਹ। ਹਾਂ ਹਾਂ, ਇਹ ਦਿਖਾਉਣ ਜਾ ਰਿਹਾ ਸੀ ਗੋਡਾ ਜੀ।
ਠੀਕ ਹੈ,
ਇਹਦਾ ਗੋਡੇ ਦੇ ਟੁੱਟੇ ਪਏ ਨੇ ਲੀਗਾਮੈਂਟ, ਉਹਦੇ ਕਰਕੇ ਮਤਲਬ ਰੇਸ ਰੂਸ ਜਾਂ ਫਸ ਗਈ ਜਾਂ ਬ੍ਰੇਕ ਨਹੀਂ ਲੱਗੇ, ਕੁਝ ਨਹੀਂ ਹੋਇਆ।
ਠੀਕ ਹੈ,
ਮੁੰਡਾ ਸਾਊ ਹੈ, ਕੋਈ ਐਸੀ ਗੱਲ ਨਹੀਂ।
ਅੱਛਾ ਜੀ,
ਹਾਂ, ਬਾਕੀ ਨੁਕਸਾਨ ਹੁੰਦੇ ਰਹਿੰਦੇ ਆ ਜੀ। ਸੱਟ ਥੋੜ੍ਹੀ ਬਹੁਤ ਲੱਗੀ ਆ, ਗੱਡੀ ਚਲੋ ਏਅਰ ਬੈਗ ਖੁੱਲ੍ਹ ਗਏ, ਇਸ ਕਰਕੇ ਬਚਤ ਰਹਿ ਗਈ। ਹਾਂ, ਠੀਕ ਹੈ ਜੀ। ਉਹ ਅਸੀਂ ਕੋਈ ਨਹੀਂ ਬਹਿ ਕੇ ਕਰ ਲਾਂਗੇ ਜਿਵੇਂ ਹੋਊ।
ਠੀਕ ਹੈ, ਠੀਕ।
ਹਾਂ। ਹਾਂ।
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਹੋਇਆ ਜੀ,
ਨੁਕਸਾਨ ਤਾਂ ਕਾਫੀ ਹੈ ਜੀ, ਪਰ ਅਸੀਂ ਪਰਮਾਤਮਾ ਦਾ ਸ਼ੁਕਰ ਮੰਨਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉਹ ਮੁੰਡੇ ਦਾ ਵੀ ਨੁਕਸਾਨ ਨਹੀਂ ਹੋਇਆ ਜਿਹੜਾ ਗੱਡੀ ਚਲਾ ਰਿਹਾ ਸੀ।
ਜੀ, ਜੀ, ਠੀਕ ਹੈ,
ਗੱਡੀ ਜ਼ਿਆਦਾ ਓਵਰ ਸਪੀਡ ਸੀਗੀ, ਇਸ ਕਰਕੇ ਇਹ ਨੁ- ਹੋਇਆ ਜੀ।
ਅੱਛਾ,
ਟ੍ਰੈਫਿਕ ਸੀਗੀ ਅੱਗੇ, ਹੋ ਸਕਦਾ ਕੁਛ ਅੱਗੇ ਆਇਆ, ਪਰ ਗੱਡੀ ਓਵਰ ਸਪੀਡ ਹੋਣ ਕਰਕੇ ਸਾਡਾ ਨੁਕਸਾਨ ਸੱਤ ਅੱਠ ਮੋਟਰਸਾਈਕਲ ਨੇ ਜੀ ਹੈਗਾ ਕੋਈ ਮੇਰੇ ਖਿਆਲ 'ਚ ਵੀ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ, ਐਕਟਿਵਾ ਵਗੈਰਾ ਨੇ।
ਜਿਵੇਂ ਤੁਹਾਡਾ ਬੰਦਾ ਮੋਟਰਸਾਈਕਲ ਸਕੂਟਰ ਬਾਹਰ ਖੜਾ ਰਿਹਾ ਸੀ, ਬਾਈ ਚਾਂਸ ਜੇ ਉਦੋਂ ਹੋ ਜਾਂਦਾ ਤਾਂ
ਆ ਉਹ ਉਹ ਖੜਾ ਰਿਹਾ ਸੀ, ਉਹਨੇ ਅੱਠ ਮੋਟਰਸਾਈਕਲ ਅ, ਸਕੂਟਰੀਆਂ ਬਾਹਰ ਕੱਢਤੀਆਂ ਸੀਗੀਆਂ ਜੀ, ਹਲੇ ਤਿੰਨ ਚਾਰ ਹੋਰ ਕੱਢ ਰਿਹਾ ਸੀ ਤੇ ਉਹ ਲੈਣ ਆਇਆ ਹੋਇਆ ਸੀ ਅੰਦਰ, ਸਿਰਫ ਇੰਨੀ ਬਚਤ ਰਹਿ ਗਈ।
ਜੀ ਜੀ। ਜੇ ਤੁਹਾਡਾ ਮੁਲਾਜ਼ਮ ਹੁੰਦਾ ਵੱਡਾ ਨੁਕਸਾਨ ਹੋਣ ਅੱਛਾ,
ਮੁਲਾਜ਼ਮ ਹੁੰਦਾ ਤੇ ਬਚਦਾ ਹੀ ਨਹੀਂ ਸੀਗਾ ਜੀ, ਬਿਲਕੁਲ ਨਹੀਂ ਬਚਦਾ ਸੀ ਨੁਕਸਾਨ, ਇਹਦਾ ਤਾਂ ਜਾਨੀ ਨੁਕਸਾਨ ਹੋ ਜਾਣਾ ਸੀ ਮੁੰਡਾ।
ਪੁਲਿਸ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਵੀ ਚਲੋ ਨੁਕਸਾਨ ਤਾਂ ਇਹਦਾ ਹੋਇਆ, ਪਰ ਅਸੀਂ ਕਹਿੰਦੇ ਵੀ ਚਲੋ ਬੱਚਾ, ਪਰ ਇਹਨੂੰ ਸੁਧਰਨਾ ਚਾਹੀਦਾ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆ, ਜੇ ਨਹੀਂ ਇਹ ਸਾਡਾ ਨੁਕਸਾਨ ਪੂਰਾ ਕਰਦੇ ਤਾਂ।
ਇਹ ਪਰਮਜੀਤ ਸਿੰਘ ਸਨ of Satnam Singh, ਪਿੰਡ ਕੈਦੋਪੁਰ ਤੋਂ ਹੈ।
ਇਹ ਆਪਣਾ ਰੋਟੀ ਪੁਲ ਸਾਈਡ ਤੋਂ ਆ ਰਿਹਾ ਸੀ, ਜੋ ਕਿ ਆਪਣਾ ਲੱਤ ਦੇ ਬਾਰੇ ਕੋਈ ਗੋਡੇ ਦੇ ਵਿੱਚ ਇਹਨੂੰ ਪ੍ਰੋਬਲਮ ਸੀਗੀ, ਐਕਸ- ਐਕਸਰੇ ਵਗੈਰਾ ਕਰਾਉਣ ਜਾ ਰਿਹਾ ਸੀਗਾ ਤੇ ਅਚਾਨਕ ਉਹਨੂੰ ਚੱਕਰ ਆਉਣ ਕਰਕੇ, ਜੇ ਉਹਦੇ ਦੱਸਣ ਦੇ ਮੁਤਾਬਕ ਵੀ ਉਹਦਾ ਐਕਸੀਡੈਂਟ ਹੋ ਗਿਆ ਤੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਊਂ ਨੁਕਸਾਨ ਹੋਇਆ, ਬਾਕੀ ਤਫਤੀਸ਼ ਚੱਲ ਰਹੀ ਹੈ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ?
ਤਕਰੀਬਨ ਹੈਗੇ ਆ ਸੱਤ ਅੱਠ ਸੱਤ ਮੋਟਰਸਾਈਕਲ, ਇੱਕ ਉਹਦੀ ਸਕੂਟਰੀ ਵੀ ਹੈ ਵਿੱਚ, ਬਾਕੀ ਉਹਦੀ ਦੇਖਾਂਗੇ ਤਫਤੀਸ਼ ਦੇ ਵਿੱਚ ਜੋ ਵੀ ਆਂਦਾ।
ਇਹ ਕਾਹਦੇ ਤੇ ਜਾ ਰਿਹਾ ਸੀਗਾ ਜੀ?
ਇਹ ਕਾਰ ਸੀ।
ਅੱਛਾ, ਇਹ ਲੱਗੀ ਕਿਸ ਕਿੱਥੇ ਕਾਰ?
ਇਹ ਪ- ਆਪਣਾ ਗ੍ਰਿਡ ਚੌਂਕ ਦੇ ਲਵੇ ਜਿਹੜਾ ਪੈਟਰੋਲ ਪੰਪ ਹੈ ਉੱਧਰ ਉੱਥੇ।
ਇਹ ਬਿਜਲੀ ਦੇ ਖੰਭੇ 'ਚ ਵੀ ਲੱਗ- ਉਹ ਤਾਰਾਂ ਨੀਚੇ ਆ।
ਹਾਂਜੀ, ਬਿਜਲੀ ਦੇ ਖੰਭੇ ਦੇ ਵਿੱਚ ਵੀ ਹੈ। ਹਾਂਜੀ, ਤਾਰਾਂ ਵੀ ਉੱਪਰ ਲੱਗ ਗਿਰੀਆਂ ਹੋਈਆਂ ਨੇ ਬਿਜਲੀ ਦੇ ਖੰਭੇ ਦੇ ਵਿੱਚ।
ਕੀ ਕਾਰਵਾਈ ਕਰ?
ਦੇਖੋ, ਜੋ ਤਫਤੀਸ਼ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਆਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊ।